ਆਜੋ, ਅੱਜ ਆਪਾਂ ਤਲਵੰਡੀ ਸਾਬੋ ਮੰਡੀ ਤੇ ਆਏ ਆ, ਤੁਹਾਨੂੰ ਬਾਈ ਸੋਨੇ ਨਾਲ ਮਿਲਾਉਣੇ। ਇਹਨਾਂ ਕੋਲੇ ਕਾਫੀ Tractor ਹੁੰਦੇ ਆ ਮੰਡੀ 'ਚ, 20 ਨੰਬਰ ਪਲਾਟ ਦੇ ਵਿੱਚ ਇਹ Tractor ਲਾਉਂਦੇ ਆ। ਆਪਾਂ ਇਹਨਾਂ ਦਾ ਕੰਟੈਕਟ ਨੰਬਰ ਲੈ ਲਈਏ, ਟਰੈਕਟਰਾਂ ਦੀ ਵੀਡੀਓ ਆਪਾਂ ਕਰਦੇ ਆ ਇਹਨਾਂ ਦੇ ਕਿਹੜੇ ਕਿਹੜੇ Tractor ਇਹਨਾਂ ਕੋਲੇ, ਤੇ ਨੰਬਰ ਆਪਾਂ ਤੁਹਾਨੂੰ ਲਾਈਵ ਵੀ ਸੁਣਾ ਦੇਣਾ, ਸਕਰੀਨ ਤੇ ਵੀ ਲਾਵਾਂਗੇ। Tractor ਦੇਖ ਕੇ ਤੁਸੀਂ ਜਿਹੜੇ ਵੀ ਕੋਈ Tractor ਦੀ ਜਾਣਕਾਰੀ ਲੈਣੀ ਹੈ ਇਹਨਾਂ ਤੋਂ ਤੁਸੀਂ ਕੰਟੈਕਟ ਕਰਕੇ WhatsApp ਰਾਹੀਂ ਜਾਂ ਜਿਵੇਂ ਵੀ ਇਹਨਾਂ ਨਾਲ ਤੁਸੀਂ ਕੰਟੈਕਟ ਕਰਕੇ ਅੱਗੇ ਦੀ ਜਾਣਕਾਰੀ ਲੈ ਲਓ। ਕੀ ਹਾਲ ਆ ਬਾਈ ਸੋਨੇ?
ਵਧੀਆ ਜੀ।
ਹੋ ਠੀਕ ਹੋ? ਕਿਵੇਂ ਚੱਲ ਰਿਹਾ ਕੰਮ ਕਾਰ?
ਹਾਂਜੀ ਹਾਂਜੀ, ਵਧੀਆ। ਠੀਕ ਆ, ਬਸ ਵਧੀਆ ਜੀ।
ਵਧੀਆ। ਕਿੰਨੇ ਕੁ Tractor ਅੱਜ ਲਿਆਂਦੇ ਮੰਡੀ 'ਚ ਫਿਰ?
ਹੈਗੇ ਆ ਜੀ 9-10 Tractor.
9-10 Tractor ਹੈ। ਸਾਨੂੰ ਇੱਕ ਵਾਰੀ ਆਪਣਾ ਕੰਟੈਕਟ ਨੰਬਰ ਬੋਲ ਦਿਓ ਤੇ ਆਪਾਂ ਫਿਰ ਬਾਈਆਂ ਨੂੰ ਸਾਰੀ ਜਾਣਕਾਰੀ ਅੱਗੇ ਦੀ ਦੇ ਦਾਂਗੇ, ਉਹਨਾਂ ਤੁਹਾਡੇ ਨਾਲ ਕੰਟੈਕਟ ਕਰਕੇ ਉਹ ਕਰ ਲੈਣਗੇ।
ਨੰਬਰ ਨੋਟ ਕਰੋ ਜੀ, 9464002350, 9464400350।
ਇੱਕ ਵਾਰੀ ਲਓ ਜੀ, ਬਾਈ ਜੀ ਨੇ ਆਪਾਂ ਨੂੰ ਨੰਬਰ ਬੋਲਤਾ, ਆਪਾਂ ਸਕਰੀਨ ਦੇ ਉੱਪਰ ਵੀ ਲਾ ਦਿੰਦੇ ਹਾਂ ਨੰਬਰ ਤੇ Tractor ਤੁਹਾਨੂੰ ਦਿਖਾਉਣੇ ਆ। ਜੋ ਵੀ Tractor ਦੀ ਕੋਈ ਜਾਣਕਾਰੀ ਤੁਸੀਂ ਇਹਨਾਂ ਤੋਂ ਇਹਨਾਂ ਦੇ ਟਰੈਕਟਰਾਂ ਦੀ ਲੈਣੀ ਹੈ, ਉਹ ਤੁਸੀਂ ਅੱਗੇ ਦੀ ਜਾਣਕਾਰੀ ਇਹਨਾਂ ਨਾਲ ਕੰਟੈਕਟ ਕਰਕੇ ਲੈ ਸਕਦੇ ਹੋ ਜੀ। ਆਜੋ, ਇੱਕ ਤਾਂ ਆਪਣੇ ਹਨਾ ਹਾਈ ਪ੍ਰੈਜ਼ੈਂਟ ਆ। ਲਓ ਜੀ, ਜਿਹੜੇ ਤੇ ਬੈਠੇ ਆ, ਪਹਿਲਾਂ ਤਾਂ ਆਪਾਂ ਤੁਹਾਨੂੰ ਏਸੀ ਦੀ ਵੀਡੀਓ ਦਿਖਾਉਣੇ ਆ। 855 Tractor ਦੇਖੋ ਜੀ, ਬਹੁਤ ਸੋਹਣਾ ਬਾਡੀ ਲਾਈਨ ਦਾ, ਬਹੁਤ ਸਾਫ਼ ਆ Tractor ਤੇ ਮਾਡਲ ਆ 2009, ਕਿਰਲੋਸਕਰ Tractor ਹੈ ਜੀ। 3,87,000 ਰੁਪਏ ਇਹਨਾਂ ਨੇ ਡਿਮਾਂਡ ਕੀਤੀ ਹੈ ਜੀ Tractor ਦੀ, 3,87,000 ਰੁਪਈਆ। Tractor ਦੇਖੋ ਜੀ, ਬਾਡੀ ਲਾਈਨ ਦਾ ਬਹੁਤ ਆਹ ਅਗਲਾ ਵੀ ਇਹਨਾਂ ਦੀ ਆਪਣੀ। ਆ ਜਾਓ ਜੀ, ਆਪਾਂ ਤੁਹਾਨੂੰ ਸੋਨੇ ਦੇ Tractor ਦਿਖਾਉਣੇ ਕਿਹੜੇ ਕਿਹੜੇ ਅੱਗੇ, ਜਿਹੜੇ ਆਪਾਂ ਬਾਈ ਦਾ ਨੰਬਰ ਤੁਹਾਨੂੰ ਲੈਤਾ, ਸਕਰੀਨ ਦੇ ਉੱਪਰ ਲਾਤਾ। ਅੱਗੇ ਇਹਨਾਂ ਕੋਲੇ ਜੀ ਸੋਨਾਲੀਕਾ 50 ਵਾਲਾ, ਮਾਡਲ 2012, ਡਿਮਾਂਡ ਇਹਨਾਂ ਨੇ 4,05,000 ਰੁਪਏ ਕੀਤੀ ਹੈ ਜੀ। Tractor ਬਹੁਤ ਸੋਹਣਾ, ਬਾਡੀ ਲਾਈਨ ਦਾ ਬਹੁਤ Tractor ਸਾਫ਼ ਹੈ ਜੀ ਤੇ ਨੰਬਰ ਉੱਪਰ ਚੱਲ ਰਿਹਾ, ਬਾਈ ਨਾਲ ਕੰਟੈਕਟ ਕਰਕੇ ਤੁਸੀਂ ਅੱਗੇ ਦੀ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ। ਅੱਗੇ ਆ ਗਿਆ ਜੀ ਇਹਨਾਂ ਕੋਲੇ ਫਾਰਮ ਟਰੈਕ 60 ਵਾਲਾ ਜੀ। Tractor ਦੇਖਿਓ ਵੀ ਬਹੁਤ ਸੋਹਣਾ ਪਿਆ ਜੀ, ਬਾਡੀ ਲਾਈਨ ਦਾ Tractor ਬਹੁਤ ਸਾਫ਼ ਹੈ, ਮਾਡਲ 2008 ਹੈ, ਡਬਲ ਕਲੱਚ, 2,80,000 ਰੁਪਏ ਇਹਨਾਂ ਨੇ ਡਿਮਾਂਡ ਕੀਤੀ ਹੈ ਜੀ ਇਹਦੀ। ਗੁੱਡਈਅਰ ਦੇ ਮਗਰਲੇ ਟਾਇਰ ਆ ਜੀ, ਅਗਲੇ ਜੇਕੇ ਦੇ ਆ। Tractor ਬਾਡੀ ਲਾਈਨ ਦਾ ਬਹੁਤ ਸਾਫ਼ ਹੈ। ਤੇ ਅੱਗੇ ਆ ਗਿਆ ਇਹਨਾਂ ਕੋਲ ਜੀ ਏਸੀ DI 450 Tractor, ਇਹ ਵੀ ਬਾਡੀ ਲਾਈਨ ਦਾ ਸਾਫ਼ ਹੈ, ਓਰੀਜਨਲ ਆ ਬਿਲਕੁਲ ਜਿਹੋ ਜਿਹਾ Tractor ਪਿਆ ਜੀ। ਡਬਲ ਕਲੱਚ ਹੈ, ਮਾਡਲ ਹੈ 2010, 11 ਦੀ ਕਾਪੀ ਹੈ, 2,38,000 ਰੁਪਏ ਡਿਮਾਂਡ ਕਰਦੇ ਆ ਜੀ। Tractor ਤੁਸੀਂ ਦੇਖ ਸਕਦੇ ਹੋ ਜੀ। ਅੱਗੇ ਇਸ ਲਾਈਨ ਦੇ ਵਿੱਚ ਇੱਕ ਖੜਾ ਜੀ ਮਹਿੰਦਰਾ 575, ਇਹ ਵੀ Tractor ਜੀ ਵਧੀਆ ਬਾਡੀ ਲਾਈਨ ਦਾ, ਬਿਲਕੁਲ ਸਾਫ਼ ਓਰੀਜਨਲ ਪਿਆ ਜੀ।
ਦੇਖ ਸਕਦੇ ਹੋ ਤੁਸੀਂ, ਇਹਨਾਂ ਦੀ ਮੰਡੀ 'ਚ ਲੱਗਿਆ, ਬਾਹਰੋਂ ਕਸਟਮਰ ਬਾਈ ਜੀ ਵੇਚਣ ਆਏ ਹੋਣਗੇ। ਮਾਡਲ 2019 ਹੈ, 4,90,000 ਰੁਪਏ ਡਿਮਾਂਡ ਕਰਦੇ ਜੀ। ਪੰਜਾਬ ਨੰਬਰ ਵੀਰੇ, ਪੰਜਾਬ ਨੰਬਰ Tractor ਹੈ ਜੀ ਇਹ, ਤੁਸੀਂ ਦੇਖ ਸਕਦੇ ਹੋ। ਆਜੋ ਅੱਗੇ, ਜਿਹੜੇ ਇਹਨਾਂ ਕੋਲੇ ਬਾਈਆਂ ਕੋਲੇ Tractor ਹੋਰ ਵੀ ਖੜਾ ਇੱਕ ਜੀ 60 ਵਾਲਾ ਫਾਰਮ ਟਰੈਕ ਇਹਨਾਂ ਕੋਲੇ Tractor ਇਹ ਆਹ ਦੇਖੋ ਜੀ ਤੁਸੀਂ, ਸਾਰਾ ਇਹਨਾਂ ਦਾ ਪਲਾਟ ਆ 20 ਨੰਬਰ। ਇਹ ਇਕੱਠੇ 4-5 ਪਾਰਟਨਰ ਲਾਉਂਦੇ ਆ, 10-10 15-15 Tractor ਇਹਨਾਂ ਕੋਲੇ ਹੁੰਦੇ ਆ ਜੀ। ਫਾਰਮ ਟਰੈਕ 60 ਵਾਲਾ ਜੀ, 2005 ਮਾਡਲ, ਡਬਲ ਕਲੱਚ, ਡਿਮਾਂਡ ਆ 2,65,000 ਰੁਪਈਆ ਜੀ ਇਹਨਾਂ ਦੀ। ਤੇ ਅੱਗੇ ਇਹਨਾਂ ਕੋਲੇ ਜੀ ਇੱਕ Tractor ਅਰਜੁਨ ਖੜਾ ਜੀ, ਆਹ ਤੁਹਾਨੂੰ ਦਿਖਾਉਂਦੇ ਆ, ਬੈਠੇ ਜੀ ਸਾਰੇ ਇੱਥੇ ਹੀ ਸੌਦੇ ਹੁੰਦੇ ਆ ਲਾਈਵ। ਪੰਜਾਬ ਨੰਬਰ ਹੈ ਜੀ PB 22 Arjun. Body line ਦਾ ਬਹੁਤ ਸਾਫ਼ ਹੈ Tractor ਜੀ, ਦੇਖੋ ਤੁਸੀਂ ਕੰਡੀਸ਼ਨ, ਟਾਇਰਾਂ ਟੂਰਾਂ ਦੀ ਗੁੱਡ ਹੈ ਜੀ, ਓਕੇ ਜਮਾ। ਤੇ ਮਾਡਲ ਹੈਗਾ ਜੀ 2014, ਡਿਮਾਂਡ ਹੈ ਜੀ 4,15,000 ਰੁਪਈਆ। 2014 ਮਾਡਲ, 4,15,000 ਰੁਪਏ ਇਹਨਾਂ ਨੇ ਡਿਮਾਂਡ ਕੀਤੀ ਹੈ ਜੀ ਇਸ Tractor ਦੀ, ਅਰਜੁਨ ਦੀ 555 ਵਾਲਾ ਜੀ। ਤੇ ਅੱਗੇ ਆ ਜਾਓ ਜੀ, ਇਹਨਾਂ ਕੋਲੇ 855 ਖੜਾ ਜੀ Tractor ਇਹਨਾਂ ਦਾ, ਤੁਹਾਨੂੰ ਦਿਖਾਉਣੇ ਅਸੀਂ। ਆਹ ਸੁਣਨੇ ਵਾਲਾ Tractor 2014 ਮਾਡਲ ਜੀ, ਫੁੱਲ ਟੌਪ ਮਾਡਲ ਕਹਿੰਦੇ ਆ। ਟਾਇਰਾਂ ਦੀ ਕੰਡੀਸ਼ਨ ਠੀਕ ਹੈ, ਵਧੀਆ Tractor, ਬਾਡੀ ਲਾਈਨ ਦਾ ਬਹੁਤ ਸਾਫ਼ ਹੈ। ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ, ਕੰਟੈਕਟ ਕਰ ਸਕਦੇ ਹੋ। 4,85,000 ਰੁਪਏ ਦੀ ਡਿਮਾਂਡ ਕਰਦੇ ਆ ਜੀ, 4,85,000 ਰੁਪਿਆ। ਤਲਵੰਡੀ ਸਾਬੋ ਮੰਡੀ ਦੇ ਵਿੱਚ ਹੈ ਜੀ। ਕਿੱਦਾਂ ਦਾ ਲੱਗਿਆ ਸਾਨੂੰ ਦੱਸਿਓ ਵੀਡੀਓ ਕਮੈਂਟਾਂ ਦੇ ਵਿੱਚ। ਹੋਰ ਜਾਣਕਾਰੀ ਲੈਣ ਲਈ ਨੰਬਰ ਇਹਨਾਂ ਦੇ ਬਾਈਆਂ ਦੇ ਸਾਰਿਆਂ ਦੇ ਉੱਪਰ ਚੱਲ ਰਿਹਾ, ਜਿਹਦੀ ਜਿਹਦੀ ਵੀਡੀਓ ਕੀਤੀ ਇਹਨਾਂ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ ਜੀ।